ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਬਹੁਤ ਵਧੀਆ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ, ਜਿਹੜੀ ਵੀਡੀਓ ਆਪਾਂ ਲੈ ਕੇ ਆਏ ਹਾਂ। ਤੇ ਜੇ ਵੀਡੀਓ ਵਧੀਆ ਲੱਗਦੀ ਹੋਣੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਤੇ ਜੇ ਤੁਸੀਂ ਨਵੇਂ ਹੋ, ਪਹਿਲੀ ਵਾਰ ਚੈਨਲ ਤੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਅੱਜ ਦੋਸਤੋ ਆਪਾਂ ਗੱਲ ਕਰਾਂਗੇ ਜੀ, ਇੱਕ ਬਹੁਤ ਜ਼ਿਆਦਾ ਅੱਜ ਦੇ ਟਾਈਮ 'ਚ ਪ੍ਰੋਬਲਮ ਚੱਲ ਰਹੀ ਆ, ਉਹ ਹੈਗੀ ਜੀ ਡਿਪਰੈਸ਼ਨ ਦੀ, ਹੈ ਨਾ। ਡਿਪਰੈਸ਼ਨ, ਬਹੁਤ ਲੋਕੀ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ, ਬਹੁਤ ਭਿਆਨਕ ਬਿਮਾਰੀ ਆ, ਖਤਰਨਾਕ ਆ ਇਹ। ਤੇ ਇਹਦੇ ਬਾਰੇ ਅੱਜ ਗੱਲ ਕਰਾਂਗੇ। ਡਿਪਰੈਸ਼ਨ ਤੋਂ ਬਚਣ ਦੇ ਚਾਰ ਸਿੰਪਲ ਤਰੀਕੇ ਨੇ, ਹੈ ਨਾ, ਬਿਨਾਂ ਮੈਡੀਸਨ ਤੋਂ, ਹੈ ਨਾ। ਚਲੋ ਕਈ ਲੋਕ ਮੈਡੀਸਨ ਵੀ ਖਾਂਦੇ ਆ, ਪਰ ਮੈਡੀਸਨ ਤੋਂ ਬਿਨਾਂ ਬਹੁਤ ਸਿੰਪਲ ਚਾਰ ਟ੍ਰਿਕ ਨੇ। ਜੇ ਤੁਸੀਂ ਇਹਨਾਂ ਨੂੰ ਅਪਲਾਈ ਕਰੋਗੇ ਆਪਣੇ ਆਪ ਤੇ, ਜਿਹੜੇ ਡਿਪਰੈਸ਼ਨ ਦੇ ਪੇਸ਼ੈਂਟ ਨੇ ਉਹਨਾਂ ਨੂੰ ਬਹੁਤ ਵਧੀਆ ਰਿਲੀਫ ਮਿਲੂਗਾ ਨਾ, ਰਿਲੈਕਸ ਮਿਲੂਗਾ। ਤੇ ਜਿਹਦੇ ਵਿੱਚ ਪਹਿਲੀ ਆਪਾਂ ਗੱਲ ਕਰਾਂਗੇ ਵੀ ਜਿਹੜੇ ਡਿਪਰੈਸ਼ਨ ਦੇ ਪੇਸ਼ੈਂਟ ਹੁੰਦੇ ਆ, ਜਿਹਨਾਂ ਨੂੰ ਡਿਪਰੈਸ਼ਨ ਹੋ ਜਾਂਦਾ, ਕਿਸੇ ਵੀ ਗੱਲ ਕਰਕੇ ਹੋ ਜਾਂਦਾ ਨਾ, ਡਿਪਰੈਸ਼ਨ ਦੇ ਕਈ ਕਾਰਨ ਹੁੰਦੇ ਨੇ। ਵੀ ਜਿਹੜਾ ਡਿਪਰੈਸ਼ਨ ਦਾ ਪੇਸ਼ੈਂਟ ਹੁੰਦਾ ਨਾ, ਉਹਨੂੰ ਨੰਬਰ 1 ਤਾਂ ਕਦੇ ਵੀ ਇਕੱਲੇ ਨਹੀਂ ਰਹਿਣਾ ਚਾਹੀਦਾ, ਠੀਕ ਹੈ ਜੀ। ਜਿੰਨਾ ਬੰਦਾ ਉਹ ਇਕੱਲਾ ਰਹੂਗਾ, ਉਨਾ ਉਹਦਾ ਮਾਈਂਡ ਅਪਸੈਟ ਹੋਊਗਾ, ਹੈ ਨਾ, ਗਲਤ ਮਲਤ ਖਿਆਲ ਮਾਈਂਡ 'ਚ ਆਉਣਗੇ, ਹੈ ਨਾ, ਇੱਧਰਲੀਆਂ ਉੱਧਰਲੀਆਂ ਗੱਲਾਂ, ਹੈ ਨਾ, ਬੰਦਾ ਸੋਚਦਾ ਆ। ਇਸ ਲਈ ਕੋਸ਼ਿਸ਼ ਕਰੋ ਕਿ ਜ਼ਿਆਦਾ ਟਾਈਮ ਲਈ ਆਪਣੇ ਆਪ ਨੂੰ ਇਕੱਲਾ ਨਾ ਛੱਡੋ, ਹੈ ਨਾ। ਕਿਸੇ ਨਾਲ ਘੁਲੋ ਮਿਲੋ, ਗੱਲਾਂ ਬਾਤਾਂ ਕਰੋ, ਹੈ ਨਾ। ਇਕੱਲਾ ਆਪਣੇ ਆਪ ਨੂੰ ਨਾ, ਹੈ ਨਾ, ਰੱਖੋ, ਯਾਨੀ ਕਿ ਚਾਹੇ ਕਮਰੇ 'ਚ ਬੈਠੇ ਹੋ, ਚਾਹੇ ਤੁਸੀਂ ਕਿਤੇ ਵੀ ਹੋ ਨਾ, ਇਕੱਲੇ ਨਾ ਰਹੋ ਜ਼ਿਆਦਾ ਟਾਈਮ ਲਈ, ਠੀਕ ਹੈ ਜੀ। ਇਹ ਚੀਜ਼ ਕਰੋ। ਤੇ ਨੰਬਰ 2 'ਤੇ ਮੈਂ ਗੱਲ ਕਰੂੰਗਾ ਵੀ ਤੁਸੀਂ ਆਪਣੇ ਆਪ ਨੂੰ ਕੋਸ਼ਿਸ਼ ਕਰੋ ਵੀ ਜਿੰਨਾ ਵੱਧ ਤੋਂ ਵੱਧ ਬਿਜ਼ੀ ਰੱਖ ਸਕਦੇ ਹੋ, ਹੈ ਨਾ। ਚਾਹੇ ਤੁਸੀਂ ਕੰਮ ਦੇ ਵਿੱਚ ਬਿਜ਼ੀ ਹੋ ਜਾਓ ਜਾਂ ਤੁਸੀਂ ਕੋਈ ਗੇਮ ਖੇਡ ਲਓ, ਗੇਮ ਦੇ ਵਿੱਚ ਬਿਜ਼ੀ ਹੋ ਜਾਣਾ, ਯਾਨੀ ਕਿ ਆਪਣੇ ਆਪ ਨੂੰ ਬਿਜ਼ੀ ਰੱਖੋ ਅਤੇ ਮਾਇੰਡ ਨੂੰ ਕਿਸੇ ਨਾ ਕਿਸੇ ਚੀਜ਼ 'ਚ ਲਗਾਈ ਰੱਖੋ ਵੀ ਤਾਂ ਕਿ ਤੁਹਾਡੇ ਮਾਇੰਡ 'ਚ ਉਹ ਚੀਜ਼ਾਂ ਡਿਪਰੈਸ਼ਨ ਵਾਲੀਆਂ, ਜਿਹਦੇ ਕਰਕੇ ਡਿਪਰੈਸ਼ਨ ਤੁਹਾਨੂੰ ਹੋਇਆ, ਉਹ ਚੀਜ਼ ਨਾ ਆਵੇ, ਹੈ ਨਾ। ਕੋਸ਼ਿਸ਼ ਕਰੋ ਵੀ ਆਪਣੇ ਆਪ ਨੂੰ ਬਿਜ਼ੀ ਰੱਖਿਆ ਜਾਵੇ। ਅਤੇ ਦੋਸਤੋ, ਤੀਜੇ ਨੰਬਰ 'ਤੇ ਮੈਂ ਗੱਲ ਕਰੂੰਗਾ ਵੀ ਇੱਕ ਹੁੰਦੀ ਹੈ ਜੀ ਆਊਟਿੰਗ। ਤੁਹਾਡੇ ਲਈ ਆਊਟਿੰਗ ਬਹੁਤ ਜ਼ਰੂਰੀ ਆ, ਹੈ ਨਾ। ਆਊਟਿੰਗ ਇਸ ਤਰ੍ਹਾਂ ਵੀ ਮੰਨ ਲਓ ਤੁਸੀਂ ਚਾਹੇ ਜੋਬ ਕਰਦੇ ਹੋ, ਚਾਹੇ ਤੁਹਾਡਾ ਬਿਜ਼ਨਸ ਆ ਨਾ, ਡਿਪਰੈਸ਼ਨ ਦਾ ਜਿਹੜਾ ਕਾਰਨ ਹੁੰਦਾ, ਕਈ ਸੌ ਗੱਲਾਂ ਹੁੰਦੀਆਂ ਨੇ ਘਰ ਵਿੱਚ ਜਾਂ ਹੋਰ ਬਾਹਰ, ਹੈ ਨਾ। ਅਤੇ ਆਊਟਿੰਗ ਜ਼ਰੂਰੀ ਆ, ਘੱਟੋ ਘੱਟ ਮਹੀਨੇ 'ਚ ਇੱਕ ਜਾਂ ਦੋ ਵਾਰ ਆਊਟਿੰਗ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆਊਟਿੰਗ ਕਰਨ ਨਾਲ ਇੱਕ ਮਾਇੰਡ ਆਪਣਾ ਰਿਲੈਕਸ ਹੋ ਜਾਂਦਾ, ਹੈ ਨਾ। ਅਤੇ ਜ਼ਿਆਦਾ ਦੂਰ ਨਾ ਨਹੀਂ ਜਾ ਸਕਦੇ, ਹੈ ਨਾ, ਕੋਈ ਗੱਲ ਨਹੀਂ, ਕਿਤੇ ਨੇੜੇ ਤੇੜੇ ਕਿਸੇ ਧਾਰਮਿਕ ਸਥਾਨ 'ਤੇ ਚਲੇ ਗਏ ਜਾਂ ਕਿਸੇ ਹਿੱਲ ਸਟੇਸ਼ਨ 'ਤੇ ਚਲੇ ਗਏ, ਹੈ ਨਾ। ਵੀ ਮਹੀਨੇ, 2 ਮਹੀਨੇ, 3 ਮਹੀਨੇ 'ਚ ਇੱਕ ਅੱਧੀ ਆਊਟਿੰਗ ਜ਼ਰੂਰ ਕਰਿਆ ਕਰੋ। ਇਸ ਚੀਜ਼ ਨਾਲ ਬਹੁਤ ਫਰਕ ਪੈਂਦਾ ਜਿਹੜੀ ਡਿਪਰੈਸ਼ਨ ਦੀ ਪ੍ਰੋਬਲਮ ਹੁੰਦੀ ਆ। ਅਤੇ ਚੌਥੀ ਬੜੀ ਖਾਸ ਚੀਜ਼ ਆ, ਹੈ ਨਾ, ਬਹੁਤ ਸਿੰਪਲ ਚੀਜ਼ ਆ ਪਰ ਇਹ ਬਹੁਤ ਖਾਸ ਆ ਨਾ। ਇਹਨਾਂ ਡਿਪਰੈਸ਼ਨ ਦੇ ਪੇਸ਼ੈਂਟਸ ਕਾਫੀ ਜ਼ਿਆਦਾ ਹੱਦ ਤੱਕ ਨੋਰਮਲ ਹੋ ਜਾਂਦੇ, ਸਹੀ ਹੋ ਜਾਂਦੇ ਨੇ, ਹੈ ਨਾ, ਇਸ ਚੀਜ਼ ਤੋਂ ਰਾਹਤ ਪਾ ਲੈਂਦੇ ਨੇ। ਉਹ ਹੈਗਾ ਜੀ ਮਿਊਜ਼ਿਕ। ਵੀ ਤੁਸੀਂ ਕੋਸ਼ਿਸ਼ ਕਰੋ ਵੀ ਮਿਊਜ਼ਿਕ ਸੁਣਿਆ ਕਰੋ। ਅਤੇ ਮਿਊਜ਼ਿਕ ਸੁਣਨਾ ਕਿੱਦਾਂ ਆ? ਲਾਊਡ ਮਿਊਜ਼ਿਕ ਨਹੀਂ ਸੁਣਨਾ ਹੈਗਾ। ਮਿਊਜ਼ਿਕ ਕੋਸ਼ਿਸ਼ ਕਰੋ ਵੀ ਹੈਡਫੋਨਸ ਵਗੈਰਾ ਲਗਾ ਕੇ, ਹੈ ਨਾ, ਅਤੇ ਉਹ 'ਚ ਜਿਹੜਾ ਤੁਹਾਡੀ ਪਸੰਦੀਦਾ ਮਿਊਜ਼ਿਕ ਆ, ਚਾਹੇ ਉਹ ਡਿਵੋਸ਼ਨਲ ਆ, ਚਾਹੇ ਹਿੰਦੀ ਆ, ਚਾਹੇ ਪੰਜਾਬੀ ਆ, ਜਿੱਦਾਂ ਦਾ ਤੁਹਾਨੂੰ ਮਿਊਜ਼ਿਕ ਪਸੰਦ ਆ, ਉਹਨੂੰ ਹੈਡਫੋਨਸ ਵਗੈਰਾ ਲਗਾ ਕੇ ਮਿਊਜ਼ਿਕ ਨੂੰ ਸੁਣਿਆ ਕਰੋ। ਅਤੇ ਇਹ ਚੀਜ਼ ਆ ਜਿਹੜੀ, ਇਹ ਕੋਸ਼ਿਸ਼ ਕਰਿਆ ਕਰੋ ਡੇਲੀ ਅੱਧਾ ਘੰਟਾ ਮਿਊਜ਼ਿਕ ਸੁਣਨਾ ਹੀ ਸੁਣਨਾ ਆ, ਚਾਹੇ ਤੁਸੀਂ ਧਾਰਮਿਕ ਸੁਣੋ, ਚਾਹੇ ਲੋਕ ਗੀਤ, ਪੰਜਾਬੀ, ਹਿੰਦੀ, ਜਿਹੜੇ ਜਿਹੜੇ ਤੁਹਾਨੂੰ ਪਸੰਦ ਆ ਨਾ, ਇਹ ਚੀਜ਼ ਜ਼ਰੂਰ ਅਪਲਾਈ ਕਰੋ। ਇਹ ਚਾਰ ਚੀਜ਼ਾਂ ਨੇ ਦੋਸਤੋ ਜਿਹੜੀਆਂ ਤੁਹਾਨੂੰ ਡਿਪਰੈਸ਼ਨ ਦੇ ਵਿੱਚੋਂ ਬਾਹਰ ਕੱਢਣ 'ਚ ਬਹੁਤ ਜ਼ਿਆਦਾ ਇੰਪਰੂਵਮੈਂਟ ਦੇਣਗੀਆਂ, ਹੈ ਨਾ, ਬਹੁਤ ਜ਼ਿਆਦਾ ਵੱਡਾ ਸਹਿਯੋਗ ਦੇਣਗੀਆਂ। ਸੋ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਵੀ ਜਿਹੜੇ ਬੰਦੇ ਇਸ ਪ੍ਰੋਬਲਮ 'ਚੋਂ ਇਸ ਪ੍ਰੋਬਲਮ ਨੂੰ ਫੇਸ ਕਰ ਰਹੇ ਨੇ, ਹਨਾ, ਉਹ ਇਸ ਚੀਜ਼ ਦਾ ਆਹ ਚਾਰ ਚੀਜ਼ਾਂ ਅਪਲਾਈ ਕਰਕੇ ਦੇਖਣ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.